ਬੇਅਦਬੀਆਂ ਦੇ ਇਸ਼ੂ ਦੇ ਉੱਤੇ ਬਿੱਲ ਲਿਆਂਦਾ ਗਿਆ ਤੇ ਮੈਂ ਉਸ ਬਿੱਲ ਤੇ ਕੁਝ ਖੜਾ ਹੋ ਕੇ ਬੋਲਿਆ, ਔਰ ਜੋ ਮੇਰੇ ਜ਼ਿਹਨ ਚ ਆਇਆ, ਕਿਉਂਕਿ ਸਪੀਕਰ ਸਾਹਿਬ ਨੇ ਇੱਕ ਛੋਟੀ ਅਰਦਾਸ ਕਰਕੇ ਗੱਲ ਸ਼ੁਰੂ ਕੀਤੀ ਵੀ ਆਪਾਂ ਜੇ ਪੰਜਾਬ ਦੇ ਵਿੱਚ ਬੇਅਦਬੀਆਂ ਦੇ ਇਸ਼ੂ ਤੇ ਜਿਹੜਾ ਉਹ ਰਾਜਨੀਤੀ ਨਹੀਂ ਹੋਣੀ ਚਾਹੀਦੀ। ਔਰ ਮੈਂ ਉੱਥੇ ਚਲੋ ਗੱਲ ਕਹਿਤੀ, ਲੇਕਿਨ ਬਾਹਰ ਆਣ ਕੇ ਮੈਨੂੰ ਜਾਂ ਇੱਕ ਦੋ ਦਿਨਾਂ 'ਚ ਇਹ ਮਹਿਸੂਸ ਹੋਇਆ ਕਿ ਪਤਾ ਨਹੀਂ ਮੈਂ ਇਹੋ ਜਿਹੀ ਕਿਹੜੀ ਗੱਲ ਜਿਹੜੀ ਉੱਥੇ ਕਹਿ ਆਇਆ, ਜਿਹਦਾ ਪਤਾ ਨਹੀਂ ਕਿੰਨਾ ਕੁ ਅਕਾਲੀ ਦਲ ਨੇ ਔਰ ਆਮ ਆਦਮੀ ਪਾਰਟੀ ਨੇ ਉਹਦਾ ਕਿੰਨਾ ਕੁ ਸੰਗਿਆਨ ਲਿਆ। ਮੈਂ ਇਹ ਸਾਰਾ ਕੁਝ ਔਨ ਰਿਕਾਰਡ ਹੀ ਹੈ ਵੈਸੇ, ਕਿਉਂਕਿ ਮੈਂ ਉੱਥੋਂ ਸ਼ੁਰੂ ਕਰ ਲੈਣਾ ਕਿ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਗੁਰੂ ਸਾਹਿਬ ਦਾ ਸਵਾਂਗ ਜਿਹੜਾ ਉਹ ਬਾਬਾ ਰਾਮ ਰਹੀਮ ਨੇ ਜਿਹੜਾ ਰਚਿਆ, ਔਰ ਉਹਦੇ ਤੋਂ ਬਾਅਦ ਦੋ ਹਜ਼ਾਰ ਨੌਂ ਦੇ ਵਿੱਚ, ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਦਲ ਨੇ ਕੈਂਸਲੇਸ਼ਨ ਰਿਪੋਰਟ ਭਰੀ, ਪਰ ਬਿਲਕੁਲ ਨਾਲ ਰਲ ਕੇ, ਔਰ ਦੋ ਹਜ਼ਾਰ ਚੌਦਾਂ ਤੱਕ ਅਸਲੀਅਤ ਇਹ ਅਕਾਲੀ ਦਲ ਦੀ ਕਿ ਉਹਨਾਂ ਨੇ ਚਲਾਨ ਵੀ ਪੇਸ਼ ਨਹੀਂ ਕੀਤਾ ਤੇ ਉਹਦੇ ਵਿੱਚ ਡੇਰਾ ਮੁਖੀ ਨੂੰ ਜਿਹੜਾ ਉਹ ਉਹ ਡਿਸਚਾਰਜ ਕਰਵਾਤਾ ਉਸ ਕੇਸ ਦੇ ਵਿੱਚ। ਅਸਲੀ ਬੇਅਦਬੀਆਂ ਦੀ ਜੜ ਜਿਹੜੀ ਆ ਉਹ ਉੱਥੇ ਹੈ। ਔਰ ਜੇ ਉਸ ਸਮੇਂ ਟ੍ਰਾਇਲ ਹੋਇਆ ਹੁੰਦਾ, ਮੈਨੂੰ ਨਹੀਂ ਪਤਾ ਕੋਰਟਾਂ ਦਾ ਕੀ ਵਿਊ ਹੁੰਦਾ, ਲੇਕਿਨ ਅਲਟੀਮੇਟਲੀ ਉਸ ਡੇਰਾ ਸੌਦਾ ਸਾਧ ਦੀ ਔਰ ਉਹਦੇ ਗਾਂਹ ਜਿਹੜੇ ਪ੍ਰੇਮੀ ਸੀ ਉਹਨਾਂ ਦੀ ਇਹ ਜੁਰਤ ਨਹੀਂ ਸੀ ਹੋਣੀ ਕਿ ਹਾਂ ਬਈ ਕਿਤੇ ਜਿਹੜੀ ਜਿਹੜਾ ਬੇਅਦਬੀਆਂ ਵਾਲਾ ਮੁੜ ਕੇ ਦੌਰ ਚੱਲਿਆ। ਔਰ ਉਹਦੇ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਗੁਰੂ ਸਾਹਿਬ ਦੇ ਜਿਹੜੇ ਗ੍ਰੰਥ ਸਾਹਿਬ ਹੈ ਉਹਨਾਂ ਨੂੰ ਚੋਰੀ ਕਰ ਲਿਆ ਗਿਆ, ਲੇਕਿਨ ਉਹਨਾਂ ਦਿਨਾਂ ਦੇ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸਿੰਘ ਸਾਹਿਬਾਨਾਂ ਤੋਂ ਬਾਬੇ ਰਾਮ ਰਹੀਮ ਨੂੰ ਮਾਫੀ ਵੀ ਦਵਾਤੀ ਉਹਨਾਂ ਦਿਨਾਂ ਦੇ ਵਿੱਚ। ਔਰ ਉਹਦੇ ਤੋਂ ਬਾਅਦ ਪੋਸਟਰ ਵੀ ਲੱਗੇ, ਹੋਰ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਤੇ ਉੱਥੇ ਨੈਰੇਟਿਵ ਕੀ ਸਿਰਜਿਆ ਗਿਆ ਕਿ ਇਹ ਸ਼ਾਇਦ ਸਿੱਖ ਨੌਜਵਾਨਾਂ ਦਾ ਹੀ ਕੰਮ ਹੈ। ਤੇ ਉਹਦੇ ਤੋਂ ਬਾਅਦ ਜਦੋਂ ਧਰਨਾ ਲੱਗਿਆ ਤੇ ਉਹਦੇ ਤੋਂ ਬਾਅਦ ਜਿਹੜੀਆਂ ਜਿਹੜਾ ਇਹਨਾਂ ਨੇ ਸਾਲ ਸਵਾ ਸਾਲ ਸੀ, ਇਹ ਤਾਂ ਇਸ ਗੱਲ ਲਈ ਲੁਕਾਉਂਦੇ ਰਹੇ ਕਿ ਹਾਂ ਬਈ, ਇਹਦੇ ਵਿੱਚ ਅਕਾਲੀ ਦਲ ਦਾ ਜਾਂ ਸੁਖਬੀਰ ਸਿੰਘ ਬਾਦਲ ਦਾ ਜਾਂ ਪਰਿਵਾਰ ਦਾ ਜਿਹੜਾ ਉਹ ਕੋਈ ਰੋਲ ਨਹੀਂ ਹੈ। ਤੇ ਜਿਹੜਾ ਨਿਘਾਰ ਇਹਨਾਂ ਨੇ ਲੈ ਕੇ ਆਂਦਾ ਤੇ ਜਿਹੜਾ ਅੱਜ ਤੱਕ ਵੀ ਜਿਹੜਾ ਉਹ ਚੱਲ ਰਿਹਾ, ਤੇ ਜੇ ਇਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਠੀਕ ਕਾਰਵਾਈ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਸ਼ਾਇਦ ਪੰਜਾਬ ਨੂੰ ਇਹ ਦਿਨ ਹੀ ਨਾ ਦੇਖਣੇ ਪੈਂਦੇ ਤੇ ਹੋਰ ਕਿਸੇ ਦੀ ਜੁਰਤ ਨਹੀਂ ਸੀ ਹੋਣੀ। ਔਰ ਉਹਦੇ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ, ਮੈਂ ਇਸ ਕਰਕੇ ਸੀਕੁਐਂਸ ਦੇ ਵਿੱਚ ਲਿਆ ਰਿਹਾ ਵੀ ਤਾਂ ਕਿ ਆਪਾਂ ਨੂੰ ਥੋੜ੍ਹਾ ਜਿਹਾ ਯਾਦ ਵੀ ਆ ਜਾਵੇ ਤੇ ਤਾਂ ਕਿ ਮੇਰੇ ਕੋਲੋਂ ਵੀ ਕੋਈ ਇਹੋ ਜਿਹੀ ਗਲਤੀ ਨਾ ਹੋਵੇ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਦੋ ਇਸ਼ੂਜ਼ ਤੇ ਆਈ ਸੀ, ਇੱਕ ਬੇਅਦਬੀਆਂ ਦੇ ਇਸ਼ੂ ਦੇ ਉੱਤੇ ਤੇ ਦੂਸਰਾ ਡਰੱਗਸ ਦੇ ਇਸ਼ੂ ਤੇ। ਔਰ ਮੇਰੇ ਕੈਪਟਨ ਅਮਰਿੰਦਰ ਸਿੰਘ ਨਾਲ ਡਿਫਰੈਂਸਸ ਹੋ ਸਕਦੇ ਆ, ਲੇਕਿਨ ਅਸਲੀ ਗੱਲ ਹੈ ਕਿ ਸ਼ੁਰੂਆਤ ਜਿਹੜੀ ਆ ਉਹਨਾਂ ਨੇ ਬੇਅਦਬੀਆਂ ਦੇ ਕੇਸਸ ਦੇ ਵਿੱਚ ਠੀਕ ਸ਼ੁਰੂਆਤ ਕੀਤੀ ਸੀ। ਜਸਟਿਸ ਰਣਜੀਤ ਸਿੰਘ ਕਮਿਸ਼ਨ ਵੀ ਜਿਹੜਾ ਬਣਾਇਆ ਸੀ, ਔਰ ਇਹਦੇ ਵਿੱਚ ਸਰਕਾਰ ਦੀ ਵੀ ਔਰ ਕਾਂਗਰਸ ਹਾਈ ਕਮਾਂਡ ਦੀ, ਖਾਸ ਕਰਕੇ ਰਾਹੁਲ ਗਾਂਧੀ ਦੀ ਬੜੀ ਕਲੀਅਰ ਕੱਟ ਡਾਇਰੈਕਸ਼ਨ ਸੀ ਵੀ ਇਹਦੇ ਵਿੱਚ ਜਲਦੀ ਇਨਸਾਫ ਮਿਲਣਾ ਚਾਹੀਦਾ।